ਕਰਮ ਵਾਲਾ ਕਿ ਅੱਜ ਅਸੀਂ ਸਾਰੇ ਜਾਣੇ 17 ਅਕਤੂਬਰ ਨੂੰ ਸਾਈਂ ਬਾਬਾ ਜੀ ਦੀ ਪਾੜਕੀ ਲੈ ਕੇ ਸ਼ਹਿਰ ਦੀ ਪੂਰੀ ਯਾਤਰਾ ਕਰ ਰਹੇ ਹਾਂ ਔਰ ਇਹ ਦਿਨ ਬਹੁਤ ਹੀ ਕਰਮਾ ਵਾਲਾ ਭਾਗਾ ਵਾਲਾ ਹੈ ਅੱਜ ਸ਼ਹਿਰ ਵਾਸੀਆਂ ਵਿੱਚ ਬਹੁਤ ਹੀ ਉਤਸ਼ਾਹ ਹੈ ਔਰ ਸਾਰੇ ਸ਼ਹਿਰ ਵਾਸੀ ਬੜੇ ਹੀ ਉਤਸ਼ਾਹ ਦੇ ਨਾਲ ਇਸ ਪਾੜਕੀ ਵਿੱਚ ਸ਼ਾਮਿਲ ਹੋ ਕੇ ਪਾੜਕੀ ਦੇ ਵਿੱਚ ਬੜਾ ਹੀ ਵੱਧ ਚੜ ਕੇ ਭਾਗ ਲੈ ਰਹੇ ਨੇ ਤੇ ਬਹੁਤ ਹੀ ਆਨੰਦ ਜਿਹੜਾ ਵਾ ਉਹ ਮਹਿਸੂਸ ਕਰ ਰਹੇ ਨੇ ਅਸੀਂ ਸਾਈਂਨਾਥ ਮਹਾਰਾਜ ਜੀ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ 바ਵਾ ਨੇ ਸਾਨੂੰ ਆਪਣੀ ਪਾਲਕੀ ਦੇ ਲਈ ਚੁਣਿਆ ਹੈ ਔਰ ਅਸੀਂ 바ਵਾ ਅੱਗੇ ਇਹੋ ਅਰਦਾਸ ਕਰਦੇ ਹਾਂ ਕਿ 바ਵਾ ਆਪਣੇ ਭਗਤਾਂ ਤੇ ਇਦਾਂ ਹੀ ਮਿਹਰ ਰੱਖੇ ਕਿ ਹਰ ਸਾਲ ਇਸ ਪਾਲਕੀ ਦੇ ਵਿੱਚ ਵੱਧ ਤੋਂ ਵੱਧ ਚੜ ਕੇ ਜਿਹੜੇ ਸ਼ਹਿਰ ਵਾਸੀ ਹੈ ਉਹ پاਗਲਨ ਤੇ ਆਪਣਾ ਆਸ਼ੀਰਵਾਦ ਸਦਾ ਆਪਣੇ ਸ਼ਹਿਰ ਵਾਸੀਆਂ ਤੇ ਸਦਾ ਬਣਾ ਕੇ ਰੱਖੇ ਹੁੰਦਾ ਦੇ ਕੇ ਕਾਫੀ ਹੁੰਦਾ ਹੈ ਨਕਦੇ ਦੇਖੇਗੇ ਕਾਫੀ ਵੱਡੀ ਮਾਤਰਾ ਵਿੱਚ ਕਿਸੇ ਵੱਡੀ ਗਲਤੀ ਕੱਤੀ ਸੀ ਇਹ ਸਾਡਾ ਇਹਦੇ 'ਚ ਕੁਝ ਨਹੀਂ ਹੈ ਇਹ ਬਾਬਾ ਜੀ ਦੀ ਹੀ ਕਿਰਪਾ ਹੈ ਬਾਬਾ ਜੀ ਦੀ ਕਿਰਪਾ ਦੇ ਨਾਲ ਇੱਕ ਪਤਾ ਨਹੀਂ ਹਿਲਦਾ ਤੇ ਇੰਨੇ ਇਸਤਰੀਆਂ ਨੂੰ ਜਾਂ ਇੰਨੀਆਂ ਔਰਤਾਂ ਨੂੰ ਇਕੱਠਾ ਕਰਨਾ ਇੱਕ ਬੜੀ ਵੱਡੀ ਗੱਲ ਹੈ ਇਹ ਬਾਬਾ ਜੀ ਦੀ ਕਿਰਪਾ ਹੈ ਔਰ ਮੈਂ ਇਸ ਲਈ ਬਹੁਤ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਬਾਬਾ ਜੀ ਨੇ ਇਨ੍ਹਾਂ ਸਾਰਿਆਂ ਨੂੰ ਸਾਡੇ ਨਾਲ ਜੋੜਿਆ ਹੈ ਤੇ ਮੈਂ ਇੱਕ ਵਾਰ ਫਿਰ ਬਾਬਾ ਜੀ ਦਾ ਕੋਟੀ ਕੋਟੀ ਧੰਨਵਾਦ ਕਰਦੀ ਹਾਂ ਤੇ ਬਾਬਾ ਜੀ ਅੱਗੇ ਅਰਦਾਸ ਕਰਦੀ ਹਾਂ ਕਿ ਬਾਬਾ ਸਦਾ ਆਪਣੇ ਇੰਨਾ ਭਗਤਾਂ ਤੇ ਆਪਣਾ ਮੇਰ ਭਰਿਆ ਹੱਥ ਰੱਖੀ ਤੇ ਸਦਾ ਇਸ ਸ਼ਹਿਰ ਵਾਸੀਆਂ ਤੇ ਆਪਣੀ ਕਿਰਪਾ ਬਣਾਈ ਰੱਖੀ। ਸ਼੍ਰੀ ਸਹੀਪੁਰਵਾਰ ਅੱਜ ਦੀ ਇਹ ਪਾਰਕੀ ਯਾਤਰਾ ਵਾਹ। ਸ਼੍ਰੀ ਸਹੀਪੁਰਵਾਰ ਗੁਰਦਾਸਪੁਰ ਤੋਂ ਆਰੰਭ ਬਣਾਏ ਜਾ ਰਹੇ। ਸਾਇੰਸਰ ਦੇ ਸੰਦਰਭ ਦੇ ਵਿੱਚ ਅੱਜ ਸਾਇੰਸਰ ਸ਼੍ਰੀ ਸਹੀਪੁਰਵਾਰ ਨੂੰ 2 ਦਿਨਾਂ ਦਾ ਲਾਗਾ 16 ਤੇ 17 ਤਬਰ। 16 ਤੋਂ ਬਰੂ ਬਾਬਾ ਦੇ ਗ੍ਰੰਥ ਤੋਂ ਸਾਇੰਸਰ ਤੱਕ ਦਾ ਮਹਾਪਰ ਆਇਆ। ਤੇ ਅੱਜ ਸਵੇਰ ਤੋਂ ਹੀ ਮਹਾਰਾਜਾ ਸਾਇੰਸਰ ਤੋਂ ਮਨਾਏ ਜਾ ਰਿਹਾ। ਤੇ 12 ਵਜੇ बाबा जी साई जी दी से तो दी की मौसम सजाई गई वो शाम चार बजे बाबा की पालक यात्रा मंदिर तो शुरू होकर पूरे नगर की परिक्रमा कर गई। वापस तो ये मंदिर विश्राम करेगी और इसमें बाबा ने आउगा बना दाता वा कि जिम्मे अं गुरदासपुर ची शेर बैठे हाँ बाबा की पालक जोड़ी आलौकिक गुजारे चल रही है साईनाथ महाराज की जा, जा रही है तो देख चार महीने तैयारियां करते हर आतवर से आतवार शहर संस्थावान ਚਾਹੇ ਕੋ ਛੋਟੀ ਸਸਤਾ ਚਾਹੇ ਵੱਡੀ ਸਸਤਾ ਉਹਨਾਂ ਨੂੰ ਬੁਲਾ ਕੇ ਉਹਨਾਂ ਨਾਲ ਮੀਟਿੰਗਾਂ ਕਰਦੇ ਸੀ ਉਹਨੂੰ ਆਪਣੇ ਪ੍ਰੋਗਰਾਮ ਬਾਰੇ ਦੱਸਦੇ ਇਹ ਉਹਨਾਂ ਦਾ ਸਹਿਯੋਗ ਮੰਗਦੇ ਸੀ ਇਹ ਹਰ ਸਾਲ ਕਰਵਾਈ ਜਾਂਦੀ ਹੈ ਜੀ ਲਗਭਗ 2 ਦਸ਼ਕਾ ਤੋਂ ਜ਼ਿਆਦਾ ਹੋ ਗਏ ਨੇ ਸਾਈਂ ਬਾਬਾ ਦੀ ਪਾਰਕੀ ਯਾਤਰਾ ਕਿਹੜੀ ਵਾਲੇ ਸਾਈਂ ਬਾਬਾ ਦੀ ਪਾਰਕੀ ਯਾਤਰਾ ਨੂੰ ਨਿਕਲਦੇ ਜਿਹੜੀ ਕਿ ਐਸਐਲ ਫੇਅਰ ਨਿਕਲੀ ਆ ਇਹ ਜਿਹੜੀ ਪਾਰਕੀ ਯਾਤਰਾ ਸ਼ਰਲਾ ਚੋਦਰੀ ਮਈਆ ਮਸਤਰੀ ਮੰਦਿਰ ਦੇ ਵਿੱਚ ਸਾਈਂ ਬਾਬਾ ਦੀ ਪ੍ਰਾਨ ਪ੍ਰਤੀਸ਼ਤਾ ਬਾਬਾ ਦੀ ਮੂਰਤੀ ਸਥਾਪਨਾ ਦੇ ਉਪਲਬਖਸ਼ ਦੇ ਵਿੱਚ ਕੱਢੀ ਜਾ ਰਹੀ ਹੈ